ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ।
ਜੇ ਕੋਈ ਦਊ।
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੋਕੜ ਗੱਭਣ ਨਗ, ਤੋਕੜ ਮੱਝ ਤੇ ਗਾਂ, ਤਾਜੀ ਸੂਈ ਗਾਂ ਤੇ ਬੱਚੀ, ਟੋਟਲ ਨਗ ਹੈਗੇ ਆ ਜੀ ਪੰਜ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ, ਤਸੱਲੀ ਪਰਖ ਤੁਸੀਂ ਕਰਨੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਜੀ। ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਜੀ।
ਮੋਬਾਈਲ ਨੰਬਰ ਜੀ।
ਅਠੱਤਰ ਇੱਕ ਪੰਤਾਲੀ ਸੈਂਤੀ ਛੇ ਸੌ ਗਿਆਰਾਂ, ਅਠੱਤਰ ਇੱਕ ਪੰਤਾਲੀ ਸੈਂਤੀ ਛੇ ਸੌ ਗਿਆਰਾਂ, ਸਤਾਨਵੇਂ ਅੱਠ ਸੌ ਗਿਆਰਾਂ ਸਤਵੰਜਾ ਪੰਜ ਸੌ ਪੈਂਹਠ, ਸਤਾਨਵੇਂ ਅੱਠ ਸੌ ਗਿਆਰਾਂ ਸਤਵੰਜਾ ਪੰਜ ਸੌ ਪੈਂਹਠ।
ਠੀਕ ਆ ਬਈ, ਪੰਜ ਨਗ ਆ ਜੀ।
ਹਾਂਜੀ ਬਾਈ ਜੀ।
ਵੱਛੀ ਤੋਂ ਸ਼ੁਰੂ ਕਰਕੇ ਕਿੰਨੀ ਕੁ ਉਮਰ ਆ ਬੱਚੇ ਦੀ?
ਹਾਂਜੀ, ਇਹ ਛੇ ਮਹੀਨਿਆਂ ਦੀ ਹੈ ਜੀ ਵੱਛੀ, ਜਾਣੀ ਕਿ ਮਾਂ ਦਾ ਮਿਲਕ ਰਿਕਾਰਡ ਵੀਹ ਪਲੱਸ ਹੀ ਆ ਜੀ।
ਠੀਕ ਆ ਜੀ, ਠੀਕ ਆ ਜੀ।
ਫਾਰਮ 'ਚ ਵੀ ਵੱਛੀ ਲਈ ਹੈ ਜੀ ਆਪਾਂ।
ਚੰਗੀ ਆ ਜੀ ਬੱਚੀ, ਰੰਗ ਪ੍ਰਿੰਟ ਵਾਲੀ ਆ, ਥੋੜਾ ਜਿਹਾ ਡਰਦੀ ਆ ਜੀ।
ਹਾਂਜੀ, ਚੰਗੀ ਹੈ ਜੀ, ਬੋਦੀ ਵਾਲੀ ਆ। ਹਾਂਜੀ, ਨਾ ਨਾ ਫੂਡ ਛਾਂਗ ਭੋਰਾ ਨਹੀਂ, ਥਣ ਬਹੁਤ ਵਧੀਆ ਲੱਗਾ ਹੋਇਆ।
ਤੇ ਫੂਟ ਛਾਂਗ ਤਾਂ ਹੈ ਨਹੀਂ ਵੀਰੇ? ਗਰੰਟੀ ਆ ਜੀ।
ਹਾਂਜੀ ਹਾਂਜੀ
ਠੀਕ ਆ ਜੀ, ਵੀਹ ਪਲੱਸ ਬਾਈ ਦਸ ਦਾ ਮਦਰ ਮਿਲਕ ਰਿਕਾਰਡ, ਬੱਚਾ ਹੀ ਆ ਜੀ ਹਜੇ, ਸਾਂਭਣ ਵਾਲੀ ਚੀਜ਼ ਆ, ਪਰ ਸੰਭੀ ਪਲੀ ਚੰਗੀ ਆ, ਐ ਗੁੰਦਮੇ ਜੀ ਬੋਡੀ ਬਣਤਰ ਦੀ ਆ, ਕੋਈ ਐ ਨਹੀਂਗਾ ਵੀਰੇ, ਲਿੱਸੀ ਫਿੱਕੀ ਆ, ਥੋੜਾ ਡਰੂਗਾ ਜੀ ਪਸ਼ੂ, ਬਾ ਕੋਈ ਗੱਲ ਨਹੀਂ, ਥਾਂ ਚ ਫੋੜ ਛਾਂਗ ਦੀ ਗਾਰੰਟੀ ਆ, ਫਿਰ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਥਣ ਵੀ ਆਪਾਂ ਦਿਖਾ ਦਿੰਦੇ ਹਾਂ। ਨਹੀਂ ਨਹੀਂ, ਫੂਡ ਛਾਂਗ ਨਹੀਂ ਜੀ ਹੈਗੀ।
ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦਾ ਮੁੱਲ ਪੈਂਹਠ ਪੈਂਹਠ ਸੌ ਰੁਪਈਆ ਜੀ, ਛੇ ਦੀ ਦੇ ਦਾਂਗੇ ਜੀ ਆਪਾਂ।
ਠੀਕ ਹੈ ਜੀ, ਛੇ ਦੀ ਦੇ ਦਾਂਗੇ ਜੀ।
ਹਾਂਜੀ
ਠੀਕ ਹੈ ਜੀ। ਹਾਂ, ਮਾੜਾ ਜਿਹਾ ਮੂਹਰੇ ਹੋ ਜੀ ਬਈ, ਫਿਰ ਆਪਾਂ ਦਿਖਾਈ ਦੇ, ਕਿਉਂਕਿ ਕਿਸੇ ਸੱਜਣ ਨੇ ਦੂਰੋਂ ਚੱਲ ਕੇ ਆਉਣਾ ਹੁੰਦਾ।
ਹਾਂਜੀ
ਓਕੇ ਵੀਰੇ, ਡਨ ਆ ਜੀ। ਤੇ ਦੋ ਨੰਬਰ ਨਗ ਵੀਰੇ, ਸੂਆ ਕਿੰਨਵਾਂ ਜੀ?
ਇਹ ਜੀ ਦੂਜੇ ਸੂਏ ਆ ਜੀ, ਇਹ ਪੰਜਾਬ ਵਾਲੀ ਜਰਸੀ ਹੈ ਜੀ।
ਕਦੋਂ ਸੂਈ?
ਅੱਜ ਨੂੰ ਛੇਵਾਂ ਦਿਨ ਆ ਜੀ ਸੂਈ ਨੂੰ, ਬੱਚਾ ਮਗਰ ਵੱਛਾ ਜੀ।
ਬੱਚਾ ਜੀ? ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਇਸ ਟਾਈਮ ਬਾਰਾਂ ਲੀਟਰ ਖੁੱਲ੍ਹਾ ਤਿਆਰ ਆ ਜੀ।
ਜੇਰ ਦੀ ਸਾਫ ਆ ਜੀ?
ਹਾਂਜੀ ਹਾਂਜੀ, ਸਾਫ਼ ਆ ਜੀ।
ਬਾਰਾਂ ਲੀਟਰ ਕੋਈ ਜੋਕ ਕੇ ਲੈ ਜੇ।
ਹਾਂਜੀ ਹਾਂਜੀ, ਡਨ ਆ ਜੀ, ਡਨ ਆ।
ਆ ਥਣਾ ਦੀ ਡਨ ਆ ਵੀਰੇ? ਪੰਜਾਬ ਵਾਲੀ ਜਰਸੀ ਵੀਰੇ, ਵੇਲ ਵੀ ਚੰਗੀ ਆ, ਹਾਈਟ ਵੀ ਚੰਗੀ ਆ। ਬਾਰਾਂ ਲੀਟਰ ਛੇ ਦਿਨਾਂ ਦੀ ਸੂਈ ਥੱਲੇ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕਰ ਲਿਓ ਮਿਲਕਿੰਗ। ਥਣਾ ਦੀ ਸਾਈਜ਼ ਵੀ ਹੈਗੇ ਸੋਹਣੇ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਾਣਾ, ਫਿਟਨੈਸ ਵਾਲਾ ਹਵਾਨਾ, ਠੰਡੀ ਸੀਲ ਦਾ ਅੰਤ ਕੋਈ ਨਹੀਂ, ਦੁੱਧ ਮੱਝਾਂ ਵਰਗਾ ਪਿਆਊ ਕਰਮ ਵਾਲੀ ਚਿੱਟਾ ਤੇ
ਲਓ ਜੀ, ਠੰਡੀ ਸੀਲ ਵੀ ਪੂਰੀ ਆ। ਇਹਦਾ ਬਾਹਠ ਰੁਪਈਏ ਪੈਂਦਾ ਜੀ ਇਸ ਟਾਈਮ।
ਸੰਗਣਾ ਬਈ ਦੁੱਧ ਦਾ।
ਹਾਂਜੀ ਹਾਂਜੀ, ਇਹਦਾ ਮੁੱਲ ਛਿਆਲੀ, ਪੰਤਾਲੀ ਦੇ ਦਾਂਗੇ।
ਸਹੀ ਗੱਲ ਹੈ ਜੀ। ਡਿਮਾਂਡ ਵੀਰੇ ਦੀ? ਪੰਤਾਲੀ ਦੀ ਦੇ ਦਾਂਗੇ।
ਹਾਂਜੀ,
ਠੀਕ ਹੈ ਵੀਰੇ। ਤਿੰਨ ਨੰਬਰ ਨਗ, ਸੂਆ ਕਿੰਨਵਾਂ ਜੀ ਇਹਦਾ?
ਇਹ ਜੀ ਪਹਿਲਣ ਝੋਟੀ ਆ ਜੀ, ਮੂੰਹ ਤੋਂ ਚਾਰ ਦੰਦ ਜੀ।
ਦੰਦੋ ਚਾਰ ਦੰਦ ਦਾ। ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਹਾਂਜੀ, ਤੋਕੜੀ ਹੈ ਜੀ, ਮੰਨ ਕੇ ਸਵਾ ਮਹੀਨੇ ਦੀ ਇਹ ਬਣੀ ਹੋਈ ਹੈ ਜੀ।
ਬਣੀ ਹੋਈ ਹੈ ਜੀ।
ਹਾਂਜੀ, ਦੁੱਧ ਆਪਾਂ ਸੱਤ ਕਿਲੋ ਚੋ ਕੇ ਅੱਜ ਹੀ ਲਿਆਏ ਆ ਜੀ, ਅਗਲਾ ਪੰਜ ਮੰਨ ਕੇ ਹੀ ਆਵੇ ਜੀ ਹਜੇ ਤਾਂ।
ਦੁੱਧ ਕਿੰਨਾ ਤਿਆਰ ਆ ਜੀ? ਠੀਕ ਠੀਕ ਹੈ ਵੀਰੇ।
ਹਾਂਜੀ
ਸੱਤ ਕਿਲੋ ਚੋ ਕੇ ਲਿਆਂਦੀ ਆ ਬਾਈ ਕਹਿੰਦਾ, ਤੁਸੀਂ ਕਿਲੋ ਕੋ ਦੋ ਕਿਲੋ ਘੱਟ ਮੰਨ ਲਿਓ। ਥਣਾ ਦੀ ਡਨ ਆ ਵੀਰੇ ਜਮਾਂ।
ਹਾਂਜੀ ਹਾਂਜੀ, ਡਨ ਆ ਜੀ।
ਤੋਕੜ ਆ ਜੀ। ਸਵਾ ਮਹੀਨਾ ਹੋ ਗਿਆ ਬਣੀ ਨੂੰ, ਸਵਾ ਮਹੀਨਾ ਹੋ ਗਿਆ।
ਹਾਂਜੀ, ਸਵਾ ਮਹੀਨਾ ਜੀ, ਵੀਹਾਂ ਦਿਨਾਂ ਨੂੰ ਮੰਨ ਕੇ ਲਓ ਜੀ ਚੈੱਕ ਪਾਸ ਹੋ ਜੂਗੀ, ਪਰ ਆਪਾਂ ਫੰਡਰ ਕਹਿ ਕੇ ਦੇਣੀ ਹੈ ਜੀ।
ਚੈੱਕ ਪਾਸ ਆਪਾਂ ਖਾਲੀ ਲਈ ਆ, ਖਾਲੀ ਦੇਣੀ ਆ। ਥਣਾ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਾਣਾ ਜੀ। ਬਾਕੀ ਚੈੱਕ ਕਰ ਸਕਦੇ ਹੋ, ਗੋਲ ਪੈਠ ਪੂੜਾ ਜੀ। ਤੇ ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ ਛਪੰਜਾ ਹਜ਼ਾਰ ਜੀ।
ਠੀਕ ਆ, ਹੋ ਜੂ ਲੈਸ ਵੀਰੇ?
ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ। ਅੱਗੇ ਨਗ ਨੰਬਰ ਚਾਰ ਜੀ, ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਵਹਿੜ ਆ ਜੀ ਤੋਕੜ, ਜਾਣੀ ਕਿ ਇਹਨੂੰ ਬਾਈ ਤੇਈ ਦਿਨ ਹੋ ਗਏ ਟੀਕਾ ਅੱਗੇ ਨੂੰ ਇਹਦੇ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ, ਤੇ ਨੌ ਕਿਲੋ ਦੁੱਧ ਚੋ ਗਈ ਜੀ, ਆਪਾਂ ਅੱਜ ਹੀ ਲੈ ਕੇ ਆਏ ਹਾਂ ਜੀ।
ਠੀਕ ਹੈ, ਇਹ ਵੀ ਥਣਾ ਦੀ ਡਨ ਆ ਵੀਰੇ।
ਹਾਂਜੀ ਹਾਂਜੀ, ਕੋਈ ਭੂਰ ਨਹੀਂ ਛੱਟਾ ਨਹੀਂ, ਚਵਾਈ ਬਹੁਤ ਪੋਲੀ ਆ ਜੀ।
ਨੌ ਕਿਲੋ ਦੁੱਧ ਆ, ਵੇਲ ਬਹੁਤ ਆ, ਹਾਈਟ ਵੀ ਬਹੁਤ ਆ, ਵੇਲ ਵੀ ਬਹੁਤ ਆ।
ਹਾਂਜੀ
ਅਠਾਈ ਦਿਨ ਹੋ ਗਏ ਜੀ।
ਹਾਂਜੀ, ਬਾਈ ਤੇਈ ਦਿਨ ਹੋ ਗਏ ਜੀ।
ਇਹ ਬਾਈ ਤੇਈ ਦਿਨ ਹੋ ਗਏ ਏ ਆਈ ਹੋਈ ਨੂੰ। ਥਣਾਂ ਦੀ ਇਹ ਵੀ ਡਨ, ਨੌ ਕਿਲੋ ਆਪਦੀ ਚਵਾਈ ਕਰ ਲਿਓ, ਠੰਡੀ ਸੀਲ ਪੂਰੀ ਆ। ਆਂਗੇ ਦਾ ਵੀ ਕ੍ਰੋਸ ਆ ਵੀਰੇ, ਫੈਟ ਆਊਗੀ ਚੰਗੀ, ਸੰਘਣਾ ਦੁੱਧ ਹੋਊਗਾ। ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ ਛੱਬੀ ਹਜ਼ਾਰ ਜੀ।
ਇਹਦਾ ਛੱਬੀ ਹਜ਼ਾਰ ਰੁਪਿਆ।
ਹਾਂਜੀ,
ਤੇ ਪੰਜ ਨੰਬਰ ਨਗ, ਸੂਆ ਕਿੰਨਵਾਂ ਜੀ?
ਇਹ ਜੀ ਦੂਜੇ ਸੂਏ ਅੱਗਾ ਤੀਜੇ ਹਫ਼ਤੇ ਹੀ ਸਾਢੇ ਸੱਤਾਂ ਦੀ ਗੱਭਣ ਆ ਜੀ ਇਹ।
ਚੈੱਕ ਪਾਸ।
ਚੈੱਕ ਪਾਸ ਜੀ।
ਦੁੱਧ ਕਿੰਨਾ ਤਿਆਰ?
ਇਸ ਟਾਈਮ ਸੱਤ ਕਿਲੋ ਦੁੱਧ ਆ ਜੀ।
ਠੀਕ ਹੈ ਜੀ।
ਕਬਹਿਣੀ ਦੇ ਮਗਰਲੇ ਥਾਂ 'ਚ ਹੀ ਇਹਦੇ ਧਾਰਾਂ ਹੀ ਆ।
ਗਿਣਤੀ ਦੀ
ਹਾਂਜੀ, ਮੰਨ ਕੇ ਚੱਲੋ ਜਿੱਦਣ ਸੂਈ ਉਦਣ ਥਣ ਪੂਰਾ ਕਰ ਦੂਗੀ ਜਮਾਂ ਆਪਦਾ।
ਉਹਦੇ ਦਾ ਗੱਭਣ ਤਾਂ ਪੂਰਾ ਕਰਿਆ ਆਊਗੀ, ਜਾਣੀ ਚੱਲਦਾ ਅੱਗੇ ਥਣ।
ਹਾਂਜੀ, ਕਿਉਂਕਿ ਘਾਟ ਹੀ ਜਾਂਦੀਆਂ ਤੋਕੜਾਂ ਹੋਈਆਂ ਦਾ ਜੀ। ਹਾਂਜੀ, ਚੱਲਦਾ ਜੀ, ਚੱਲਦਾ।
ਠੀਕ ਆ, ਥਣ ਚੈੱਕ ਕਰ ਸਕਦੇ ਹੋ, ਇੱਕ ਥਣ 'ਚ ਧਾਰਾਂ ਹੀ ਆਉਂਦੀਆਂ, ਤਿੰਨਾਂ ਥਣਾਂ ਦੀ ਓਕੇ ਆ। ਸਾਢੇ ਸੱਤ ਮਹੀਨਿਆਂ ਦੀ ਗੱਭਣ ਆ ਤੇ ਸੱਤ ਕਿਲੋ ਹੀ ਦੁੱਧ ਦਾ। ਥਣ ਚੈੱਕ ਕਰ ਲਓ ਇੱਧਰਲੀ ਸਾਈਡ ਤੋਂ, ਮੋਟਾ ਥਣ ਆ ਜੀ, ਵਜਨ ਚੰਗਾ।
ਵੇਖੀ ਵੇਖੀ।
ਸਿੰਗ ਆ ਵੀਰੇ, ਮਾਰਦੀ ਮੂਰਦੀ ਤਾਂ ਨਹੀਂ?
ਨਹੀਂ ਨਹੀਂ, ਠੰਡੀ ਸੀਲ ਪੂਰੀ ਆ ਜੀ।
ਠੀਕ ਹੈ ਵੀਰੇ, ਇਹਦੀ ਡਿਮਾਂਡ ਜੀ?
ਜਿਹੜਾ ਮਰ ਇਹਦਾ ਮੁੱਲ ਛੱਬੀ ਹਜ਼ਾਰ ਜੀ। ਆਹ ਦੇਖ ਲਓ ਜੀ, ਭਲਾ ਬਿਨਾਂ ਨਿਆਣੇ ਬਹਿ ਜਾਓ ਜੀ।
ਇਹਦਾ ਮੁੱਲ ਬਾਈ ਕਹਿੰਦਾ ਛੱਬੀ ਹਜ਼ਾਰ ਰੁਪਿਆ। ਠੀਕ ਹੈ ਜੀ। ਬਾਕੀ ਜਿਹਨੂੰ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।